ਜਦੋਂ ਕੁਦਰਤ ਕਹਿਰ ਬਣਦੀ ਹੈ ਤਾਂ ਸਿਰਫ ਵਾਹਿਗੁਰੂ ਹੀ ਸਹਾਰਾ ਹੁੰਦਾ ਹੈ। ਇਹੀ ਹਾਲ ਹੋ ਰਿਹਾ ਹੈ ਇਸ ਸਮੇਂ ਪੰਜਾਬ ਦਾ।
Well, uh, Punjab, it has been reeling with floods, and N D T V team, it has hit the ground in the flood-hit area. The team went along with the Indian Army Jawan in a boat to
ਭਾਰੀ ਬਾਰਿਸ਼ ਨੇ ਡੈਮ ਭਰ ਦਿੱਤੇ ਤੇ ਸਰਕਾਰ ਨੂੰ ਡੈਮ ਦੇ ਗੇਟ ਖੋਲ੍ਹਣੇ ਪਏ, ਜਿਸ ਕਰਕੇ ਸਤਲੁਜ, ਬਿਆਸ, ਰਾਵੀ ਤੇ ਹੋਰ ਨਦੀਆਂ ਤੂਫਾਨ ਤੇ ਤਬਾਹੀ ਦਾ ਰੂਪ ਲੈ ਕੇ ਖੇਤ ਤੇ ਪਿੰਡਾਂ ਵਿੱਚ ਵਹਿ ਗਈਆਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਲਗਭਗ ਇੱਕ ਸੌ ਤੀਹ ਪਿੰਡ ਹੜ੍ਹ ਕਾਰਨ ਪ੍ਰਭਾਵਿਤ ਹੋਏ। ਕਈ ਥਾਵਾਂ ਤੇ ਤਿੰਨ ਤੋਂ ਦਸ ਫੁੱਟ ਪਾਣੀ ਖੜਾ ਹੋ ਗਿਆ। ਸਰਕਾਰ ਨੇ ਤੀਹ ਅਗਸਤ ਤੱਕ ਪ੍ਰਾਇਮਰੀ, ਸੈਕੰਡਰੀ, ਸਰਕਾਰੀ ਤੇ ਪ੍ਰਾਈਵੇਟ ਸਭ ਸਕੂਲ ਬੰਦ ਕਰ ਦਿੱਤੇ। ਰਾਹਤ ਟੀਮਾਂ ਨੁਕਸਾਨ ਵਾਲੇ ਇਲਾਕਿਆਂ ਵਿੱਚ ਬੱਚਿਆਂ, ਬਜ਼ੁਰਗਾਂ ਅਤੇ ਗਰਭਵਤੀ ਮਹਿਲਾਵਾਂ ਲਈ ਰਾਸ਼ਨ, ਦਵਾਈਆਂ ਤੇ ਹੋਰ ਮਦਦ ਮੁਹੱਈਆ ਕਰ, ਕਰ ਰਹੀਆਂ ਹਨ। ਪਰ ਹੁਣ ਇੱਥੇ ਸਵਾਲ ਇਹ ਹੈ ਕਿ ਇਸ ਦਾ ਹੱਲ ਕੀ ਹੈ? ਸਭ ਤੋਂ ਪਹਿਲੇ ਸਰਕਾਰ ਨੂੰ ਮਜ਼ਬੂਤ ਡਰੇਨੇਜ ਸਿਸਟਮ ਤੇ ਪੱਕੇ ਬੰਨ੍ਹ ਬਣਾਉਣ ਦੀ ਲੋੜ ਹੈ, ਤੇ ਦੂਸਰਾ ਖੇਤੀ ਲਈ ਪਾਣੀ ਸੰਭਾਲਣ ਵਾਲੀ ਨਵੀਂ ਟੈਕਨੋਲੋਜੀ ਤੇ ਰੇਨ ਵਾਟਰ ਹਾਰਵੈਸਟਿੰਗ ਤੇ ਵੀ ਧਿਆਨ ਦੇਣਾ ਪਵੇਗਾ, ਤੇ ਤੀਸਰਾ ਹਰ ਪਿੰਡ ਵਿੱਚ ਐਮਰਜੈਂਸੀ ਰਾਹਤ ਟੀਮ, ਰਾਹਤ ਕੇਂਦਰ ਬਣਾਉਣੇ ਜ਼ਰੂਰੀ ਹਨ। ਸਾਨੂੰ ਪਤਾ ਹੈ ਕਿ ਇਹ ਚੀਜ਼ ਪੋਸੀਬਲ ਨਹੀਂ ਹੈ, ਪਰ ਸਾਨੂੰ ਇੱਕ ਇਹੋ ਜਿਹੀ ਟੀਮ, ਇਹੋ ਜਿਹੀ ਰਾਹਤ ਟੀਮ ਬਣਾਉਣ ਦੀ ਲੋੜ ਹੈ ਜੋ ਮੁਸੀਬਤ ਵਿੱਚ ਫਸੇ ਲੋਕਾਂ ਨੂੰ ਤੁਰੰਤ ਮਦਦ ਦੇ ਸਕੇ। ਉੱਨੀ ਸੌ ਅਠਾਨਵੇਂ ਵਿੱਚ ਵੀ ਇੱਕ ਅਜਿਹਾ ਹੜ੍ਹ ਆਇਆ ਸੀ, ਪਰ ਉਸ ਸਮੇਂ ਬਾਰਿਸ਼ ਜਲਦੀ ਰੁਕ ਗਈ ਤੇ ਪਾਣੀ ਦਾ ਲੈਵਲ ਵੀ ਨੀਵਾਂ ਹੋਣਾ ਸ਼ੁਰੂ ਹੋ ਗਿਆ। ਪਰ ਇਸ ਸਮੇਂ ਤੇ ਬਾਰਿਸ਼ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਪਾਣੀ ਦਾ ਲੈਵਲ ਵੀ ਦਿਨ ਬ ਦਿਨ ਉੱਚਾ ਹੋਈ ਜਾ ਰਿਹਾ ਹੈ, ਜੋ ਕਿ ਇਹ ਪਿੰਡਾਂ ਦੇ ਨਾਲ ਨਾਲ ਸ਼ਹਿਰ ਵਾਲਿਆਂ ਲਈ ਵੀ ਇੱਕ ਖਤਰਾ ਹੈ। ਅਸੀਂ ਆਪਣੇ ਘਰਾਂ ਵਿੱਚ ਸੁਰੱਖਿਅਤ ਬੈਠੇ ਹਾਂ, ਅਸੀਂ ਹੋਰ ਤੇ ਕੁਝ ਨਹੀਂ ਪਰ ਅਰਦਾਸ ਕਰ ਸਕਦੇ ਹਾਂ। ਹੇ ਵਾਹਿਗੁਰੂ, ਸਾਡੇ ਪੰਜਾਬ ਨੂੰ ਆਪਣੇ ਚਰਨਾਂ ਵਿੱਚ ਸੁਰੱਖਿਅਤ ਰੱਖੋ। ਜੋ ਘਰ ਹੜ੍ਹਾਂ ਵਿੱਚ ਵਹਿ ਗਏ ਹਨ, ਉਹਨਾਂ ਪਰਿਵਾਰਾਂ ਨੂੰ ਹਿੰਮਤ ਬਖਸ਼ੋ। ਸਾਡੇ ਕਿਸਾਨਾਂ ਦੀਆਂ ਫਸਲਾਂ ਬਚਾਓ, ਬਿਮਾਰ ਤੇ ਲੋੜਵੰਦਾਂ ਲਈ ਰਾਹ ਖੋਲੋ। ਜੋ ਫਸਲਾਂ ਤਬਾਹ ਹੋ ਗਈਆਂ ਹਨ, ਉਹਨਾਂ ਕਿਸਾਨਾਂ ਨੂੰ ਵੀ ਹਿੰਮਤ ਬਖਸ਼ੋ।
ਕਿੰਨੀ ਫਸਲ ਸੀ ਤੁਹਾਡੀ ਜੀ?
ਦਸ ਕਿੱਲੇ।
ਸਾਰੀ ਰੁੜ ਗਈ?
ਹਾਂਜੀ।
ਸ- ਕਰਜ਼ਾ ਵੀ ਹੋਣਾ ਸਿਰ ਤੇ, ਕਿਉਂਕਿ ਇੱਥੇ ਦਾ ਹਰ ਇੱਕ ਕਿਸਾਨ ਕਰਜ਼ਾਈ ਹੈ।
ਲੜਕੀ ਦਾ ਵਿਆਹ ਕੀਤਾ ਹੋ ਹੋਣਾ ਜੇ।
ਹਾਂ।
ਲੜਕੀ ਦਾ ਵਿਆਹ ਕੀਤਾ ਹੋਣਾ ਜੇ, ਕਰਜ਼ਾ ਤਾਂ ਫਿਰ ਹੁੰਦਾ ਹੀ ਹੈ ਜ਼ਿਮੀਂਦਾਰ ਤੇ ਕਰਜ਼ਾ ਨਾ ਹੋਊਗਾ ਉਹ ਜ਼ਿਮੀਂਦਾਰ ਕਾਹਦਾ।
ਸਰਕਾਰ ਤੇ ਸੋਸ਼ਲ ਵਰਕਰ ਜੋ ਅੱਜ ਮੁਸੀਬਤ ਦੀ ਘੜੀ ਵਿੱਚ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਹਨ, ਉਹਨਾਂ ਨੂੰ ਸੂਝ-ਬੂਝ ਤੇ ਹੌਸਲਾ ਦਿਵੋ ਤਾਂ ਜੋ ਉਹ ਮੁਸੀਬਤ ਵਿੱਚ ਫਸੇ ਹਰ ਭੈਣ ਭਰਾ ਦੀ ਮਦਦ ਕਰ ਸਕਣ। ਪਾਣੀ ਦਾ ਕਹਿਰ ਰੋਕੋ ਤੇ ਸਾਡੇ ਦੇਸ਼ ਵਿੱਚ ਸੁੱਖ ਸ਼ਾਂਤੀ ਕਾਇਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।